ਹਾਂਜੀ ਪਿਆਰੇ ਵਿਦਿਆਰਥੀਓ, ਤੁਹਾਡਾ ਸਾਡੇ ਚੈਨਲ ਗਿਆਨ ਦਾ ਸਫ਼ਰ ਵਿੱਚ ਸਵਾਗਤ ਹੈ। ਅੱਜ ਆਪਾਂ ਕਰਾਂਗੇ ਦਸਵੀਂ ਕਲਾਸ ਦੇ ਪੰਜਾਬੀ ਵੰਨਗੀ ਦੇ ਕਹਾਣੀ ਭਾਗ ਦੇ ਪਹਿਲਾ ਪਾਠ ਕੁਲਫ਼ੀ ਦਾ ਤੀਜਾ ਪਾਰਟ। ਜੇਕਰ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ। ਕਾਕੇ ਜਾਗਦਿਆਂ ਹੀ ਕੁਲਫ਼ੀ ਮੰਗੀ, ਚੀਕ ਚਿਹਾੜਾ ਪੈ ਗਿਆ। ਕੱਲ੍ਹ ਵਾਲਾ ਮੁਰਮੁਰਾ ਤੇ ਟਕਾ ਮਨਜ਼ੂਰ ਨਹੀਂ ਸਨ। ਆਖਰ ਸ਼ਾਮ ਨੂੰ ਕੁਲਫ਼ੀ ਖਵਾਉਣ ਦਾ ਵਾਅਦਾ ਕਰਕੇ ਛੁਟਕਾਰਾ ਪਾਇਆ ਤੇ ਕਾਕੇ ਨੇ ਟਕਾ ਮੇਰੇ ਕੋਲ ਜਮ੍ਹਾਂ ਕਰਵਾ ਦਿੱਤਾ। ਸ਼ਾਮ ਤੋਂ ਪਹਿਲੋਂ ਹੀ ਮੈਂ ਖੇਡਣ ਦਾ ਬਹਾਨਾ ਕਰਕੇ ਨਿਕਲ ਗਿਆ ਤੇ ਢੇਰ ਰਾਤ ਗੁਜ਼ਰੀ ਮੁੜਿਆ। ਕਾਕੇ ਨੂੰ ਸੁੱਤਾ ਦੇਖ ਕੇ ਸਾਹ ਵਿੱਚ ਸਾਹ ਆਇਆ। ਰੋਟੀ ਖਵਾਉਂਦੇ ਸ਼੍ਰੀਮਤੀ ਜੀ ਨੇ ਦੱਸਿਆ, ਕਾਕਾ ਬੜਾ ਚਿਰ ਮੈਨੂੰ ਉਡੀਕਦਾ ਰਿਹਾ ਤੇ ਮੈਂ ਕਾਕੇ ਦੇ ਨਾਲ ਲੰਮਾ ਪਿਆ ਬੜਾ ਬੇਚੈਨ ਰਿਹਾ। ਨੀਂਦ ਆਉਂਦੀ ਹੀ ਨਹੀਂ ਸੀ, ਪਰ ਆਖਰ ਪਤਾ ਨਹੀਂ ਕਦੋਂ ਆ ਗਈ। ਨੀਂਦ ਤੇ ਆਖਦੇ ਨੇ ਸੂਲਾਂ ਤੇ ਵੀ ਆ ਜਾਂਦੀ ਹੈ। ਚੀਕ ਚਿਹਾੜਾ ਪੈਣਾ, ਰੌਲਾ ਰੱਪਾ ਪੈਣਾ, ਸਾਹ ਵਿੱਚ ਸਾਹ ਆਉਣਾ, ਫਿਕਰ ਲੱਥਣਾ, ਸੂਲ ਲੰਮਾ ਤਿੱਖਾ ਕੰਡਾ। ਦੁਪਹਿਰ ਦੀ ਨੀਂਦ ਤੋਂ ਜਾਗਦਿਆਂ ਹੀ ਕਾਕੇ ਨੇ ਕੁਲਫ਼ੀ ਦੀ ਮੰਗ ਕੀਤੀ। ਚੀਕ ਚਿਹਾੜਾ ਪੈ ਗਿਆ। ਕਾਕੇ ਨੂੰ ਕੱਲ੍ਹ ਵਾਲਾ ਮੁਰਮੁਰਾ ਤੇ ਟਕਾ ਹੁਣ ਮਨਜ਼ੂਰ ਨਹੀਂ ਸੀ। ਅਖੀਰ ਸ਼ਾਮ ਨੂੰ ਕੁਲਫ਼ੀ ਖਵਾਉਣ ਦਾ ਵਾਅਦਾ ਕਰਕੇ ਛੁਟਕਾਰਾ ਪ੍ਰਾਪਤ ਕੀਤਾ। ਕਾਕੇ ਨੇ ਟਕਾ ਆਪਣੇ ਦਾਰ ਜੀ ਯਾਨੀ ਕਿ ਪਿਤਾ ਜੀ ਕੋਲ ਜਮ੍ਹਾਂ ਕਰਵਾ ਦਿੱਤਾ। ਲੇਖਕ ਸ਼ਾਮ ਤੋਂ ਪਹਿਲਾਂ ਹੀ ਖੇਡਣ ਦੇ ਬਹਾਨੇ ਘਰੋਂ ਨਿਕਲ ਗਿਆ ਤੇ ਢੇਰ ਕਾਫੀ ਰਾਤ ਗੁਜ਼ਰਨ ਤੇ ਘਰ ਮੁੜਿਆ। ਕਾਕੇ ਨੂੰ ਸੁੱਤਾ ਦੇਖ ਕੇ ਉਸਦੇ ਸਾਹ ਵਿੱਚ ਸਾਹ ਆਇਆ। ਰੋਟੀ ਖਵਾਉਣ ਸਮੇਂ ਲੇਖਕ ਪਤਨੀ ਨੇ ਦੱਸਿਆ, ਕਾਕਾ ਬਹੁਤ ਚਿਰ ਉਹਨਾਂ ਨੂੰ ਉਡੀਕਦਾ ਰਿਹਾ। ਕਾਕੇ ਨਾਲ ਲੰਮਾ ਪਿਆ ਲੇਖਕ ਬਹੁਤ ਬੇਚੈਨੀ ਮਹਿਸੂਸ ਕਰਦਾ, ਉਸ ਨੂੰ ਨੀਂਦ ਨਹੀਂ ਆਉਂਦੀ ਸੀ, ਪਰ ਅੰਤ ਪਤਾ ਨਹੀਂ ਕਦੋਂ ਨੀਂਦ ਆ ਗਈ। ਕਹਿੰਦੇ ਸਨ ਕਿ ਨੀਂਦ ਤਾਂ ਸੂਲਾਂ ਤੇ ਵੀ ਆ ਜਾਂਦੀ ਹੈ। ਅੱਧੀ ਰਾਤ ਤੋਂ ਮਗਰੋਂ ਦਾ ਵੇਲਾ ਸੀ। ਕਾਕੇ ਦਾ ਕੁਝ ਸੁੱਤਾ ਬੇਚੈਨ ਜਾਪਦਾ ਸੀ। ਉਸ ਦੋ ਤਿੰਨ ਵਾਰੀ ਢਿੱਡ ਵਿੱਚ ਲੱਤਾਂ ਮਾਰੀਆਂ ਸਨ। ਹੁਣ ਉਹ ਬਾਂਹ ਉਲਟਾ ਕੇ ਮੇਰੇ ਮੂੰਹ ਤੇ ਮਾਰੀ। ਜਾਗਿਆ ਤਾਂ ਮੈਂ ਅੱਗੋਂ ਹੀ ਹੋਇਆ ਸਾਂ, ਹੁਣ ਚੇਤੰਨ ਹੋ ਗਿਆ। ਕਾਕਾ ਕੁਝ ਬੁੜਬੁੜਾਇਆ, ਮੈਨੂੰ ਕੁਝ ਪਤਾ ਨਾ ਲੱਗਾ। ਫਿਰ ਉਹ ਉੱਚੀ ਬੁੜਬੁੜਾਇਆ, ਕੁੱਫੀ ਕਾਫੀ ਦਾ ਜੀ ਕੁੱਫੀ। ਮੈਂ ਬੈਬਲ ਹੋ ਉੱਠਿਆ। ਸਰਦਾਰ ਜੀ ਜਾਗਦੇ ਹੋ? ਸ਼੍ਰੀਮਤੀ ਨੇ ਆਖਿਆ ਕਿ ਉਹ ਜਾਣ ਕੇ ਮੈਂ ਕੀ ਜਾਣ ਕੇ ਮੈਂ ਜਾਗਦਾ ਹਾਂ। ਉਸ ਜਾਰੀ ਰੱਖਿਆ, ਖਸਮਾਂ ਖਾਣੋਂ ਸੁੱਤਾ ਪਿਆ ਵੀ ਕੁਲਫੀਆਂ ਮੰਗਦਾ। ਮੇਰੇ ਤੇ ਮਨ ਨੂੰ ਬਿੱਲੀ ਪੈ ਗਈ ਸੀ। ਮੈਂ ਚੁੱਪ ਰਿਹਾ ਤੇ ਕਾਕਾ ਵੀ ਚੁੱਪ ਹੋ ਗਿਆ। ਚਿਤਨ, ਸੁਚੇਤ, ਬੁੜਬੁੜਾਉਣਾ, ਸੁੱਤੇ ਪਏ ਬੋਲਣਾ, ਬੈਬਲ, ਬੇਚੈਨ। ਅੱਧੀ ਰਾਤ ਤੋਂ ਬਾਅਦ ਦਾ ਸਮਾਂ ਸੀ। ਕਾਕਾ ਸੁੱਤਾ ਹੋਇਆ ਕੁਝ ਬੇਚੈਨ ਲੱਗਦਾ ਸੀ। ਉਸਨੇ ਦੋ ਤਿੰਨ ਵਾਰੀ ਲੇਖਕ ਕਹਾਣੀਕਾਰ ਦੇ ਢਿੱਡ ਵਿੱਚ ਲੱਤਾਂ ਮਾਰੀਆਂ। ਹੁਣ ਫਿਰ ਉਸਨੇ ਬਾਂਹ ਉਲਟਾ ਕੇ ਲੇਖਕ ਦੇ ਮੂੰਹ ਤੇ ਮਾਰੀ। ਲੇਖਕ ਜਾਗਿਆ ਤਾਂ ਪਹਿਲਾਂ ਹੀ ਹੋਇਆ ਸੀ, ਪਰ ਹੁਣ ਚੇਤੰਨ ਹੋ ਗਿਆ। ਕਾਕਾ ਸੁੱਤਾ ਪਿਆ ਕੁਝ ਬੋਲਿਆ। ਲੇਖਕ ਨੂੰ ਕੁਝ ਪਤਾ ਨਾ ਲੱਗਾ ਤੇ ਉੱਚੀ ਬੁੜਬੁੜਾਇਆ, ਕੁਫੀ ਕੁਫੀ ਦੇ ਜੀ ਕੁਫੀ ਦਾਰ ਜੀ ਕੁਲਫੀ ਬੋਲ ਰਿਹਾ ਸੀ। ਕਹਾਣੀਕਾਰ ਵੀ ਕਹਾਣੀਕਾਰ ਬੇਚੈਨ ਹੋ ਉੱਠਿਆ। ਉਸਦੀ ਪਤਨੀ ਕਿਹਾ, ਸਰਦਾਰ ਜੀ ਜਾਗਦੇ? ਉਸਨੇ ਇਹ ਜਾਣਦੇ ਲੇਖਕ ਜਾਗਦਾ, ਖਸਮਾਂ ਖਾਣੋਂ ਸੁੱਤਾ ਪਿਆ ਕੁਲਫੀਆਂ ਮੰਗਦਾ। ਕਹਾਣੀਕਾਰ ਤੇ ਜਿਵੇਂ ਬਿਜਲੀ ਪੈ ਗਈ ਸੀ, ਚੁੱਪ ਰਿਹਾ ਤੇ ਕਾਕਾ ਵੀ ਚੁੱਪ ਹੋ ਗਿਆ।
ਸਵੇਰੇ ਜਾਗ ਕੇ ਕਾਕੇ ਕੁਲਫ਼ੀ ਦੀ ਮੰਗ ਕੋਈ ਨਾ ਕੀਤੀ। ਮੇਰੇ ਕੰਮ ਤੋਂ ਮੁੜ ਕੇ ਆਉਂਦਿਆਂ ਹੀ ਉਸ ਮੈਥੋਂ ਕੁਝ ਨਾ ਮੰਗਿਆ। ਰੋਟੀ ਖਾ ਕੇ ਮੈਂ ਦੁਪਹਿਰ ਦੀ ਨੀਂਦ ਲੈਣ ਲਈ ਲੇਟ ਗਿਆ। ਉਸ ਚੁੱਭਣ ਵਾਲੀ ਸ਼ਫ ਉੱਤੇ ਤੇ ਉਧਾਰ ਨਾ ਲੈ ਸਕਣ ਦੀ ਸਫਲਤਾ ਝੁਰਦਾ ਰਿਹਾ। ਫਿਰ ਮੈਨੂੰ ਨੀਂਦ ਆ ਗਈ। ਮੇਰੀ ਨੀਂਦ ਹਾਲੇ ਅੱਧ ਵੱਟੇ ਹੀ ਸੀ ਕਿ ਗਲੀ ਵਿੱਚ ਕਿਸੇ ਕੁਲਫ਼ੀ ਵਾਲੇ ਹੋਕਾ ਦਿੱਤਾ, ਠੰਡੀ ਠਾਰ ਕੁਲਫ਼ੀ, ਮਜ਼ੇਦਾਰ ਕੁਲਫ਼ੀ। ਮੈਂ ਜਾਗ ਪਿਆ। ਕਾਕਾ ਮੇਰੇ ਲਾਗੇ ਰਬੜ ਦੀ ਪਾਟੀ ਬੱਤਖ ਨਾਲ ਖੇਡ ਰਿਹਾ ਸੀ। ਦੂਸਰੀ ਆਵਾਜ਼ ਤੇ ਉਸਦੇ ਕੰਨ ਖੜ੍ਹੇ ਹੋ ਗਏ। ਬੱਤਖ ਨੂੰ ਸੁੱਟ ਕੇ ਉਹ ਖੜ੍ਹਾ ਹੋਇਆ। ਬੂਹੇ ਲਾਗੇ ਜਾ ਕੇ ਉਹ ਖੜ੍ਹਾ ਹੋ ਕੇ ਬਾਹਰ ਦੇਖਣ ਲੱਗ ਪਿਆ। ਮੈਂ ਸੋਚਿਆ ਹੁਣ ਮੈਨੂੰ ਜਗਾਉਣ ਆਵੇਗਾ, ਪਰ ਉੱਥੇ ਹੀ ਖੜੋਤਾ ਰਿਹਾ। ਫਿਰ ਉਹ ਬਾਹਰ ਤੁਰ ਗਿਆ। ਮੈਂ ਛੋਪਲੀ ਛਾਪਲੀ ਉੱਠ ਕੇ ਬੂਹੇ ਓਹਲੇ ਆ ਖੜੋਤਾ। ਉਧਾਰ ਉਧਾਰ, ਝੁਰਨਾ, ਚਿੰਤਾ, ਹਾਲੇ, ਅਜੇ, ਅਧਵੱਟੇ, ਅੱਧ ਵਿਚਾਲੇ, ਹੋਕਾ, ਸੌਦਾ, ਕੰਨ ਖੜ੍ਹੇ ਹੋਣੇ, ਖ਼ਬਰਦਾਰ, ਛੋਪਲੀ ਛੋਪਲੀ, ਮਲਕੜੇ ਜਿਹੇ, ਓਹਲੇ ਪਰਦੇ ਵਿੱਚ। ਸਵੇਰੇ ਜਾਗ ਕਾਕੇ ਨੇ ਕੁਲਫ਼ੀ ਨਹੀਂ ਸੀ ਮੰਗੀ। ਲੇਖਕ ਦੇ ਕੰਮ ਤੋਂ ਵਾਪਸ ਆਉਣ ਤੇ ਕਾਕੇ ਨੇ ਉਸ ਤੋਂ ਕਿਸੇ ਚੀਜ਼ ਦੀ ਮੰਗ ਨਾ ਕੀਤੀ। ਰੋਟੀ ਖਾਣ ਤੋਂ ਬਾਅਦ ਘੰਟਾ ਦੁਪਹਿਰ ਦੀ ਨੀਂਦ ਲੈਣ ਲਈ ਲੇਟ ਗਿਆ। ਉਸ ਚੁੱਭਣ ਵਾਲੀ ਸ਼ਫ ਉੱਤੇ ਤੇ ਉਧਾਰ ਨਾ ਲੈ ਸਕਣ ਵਾਲੀ ਸ਼ਫ ਝੁਰਦਾ ਰਿਹਾ। ਫਿਰ ਉਸ ਨੂੰ ਨੀਂਦ ਆ ਗਈ। ਉਸ ਦੀ ਨੀਂਦ ਅਜੇ ਅੱਧ ਵਿਚਾਲੇ ਹੀ ਸੀ ਕਿ ਕਿਸੇ ਕੁਲਫ਼ੀ ਵਾਲੇ ਨੇ ਗਲੀ ਵਿੱਚ ਆ ਕੇ ਹੋਕਾ ਦਿੱਤਾ, ਠੰਡੀ ਠਾਰ ਕੁਲਫ਼ੀ, ਮਜ਼ੇਦਾਰ ਕੁਲਫ਼ੀ। ਲੇਖਕ ਜਾਗ ਪਿਆ। ਕਾਕਾ ਉਸ ਦੇ ਨੇੜੇ ਰਬੜ ਦੀ ਪਾਟੀ ਬੱਤਖ ਨਾਲ ਖੇਡ ਰਿਹਾ ਸੀ। ਕੁਲਫ਼ੀ ਵਾਲੇ ਦੀ ਆਵਾਜ਼ ਤੇ ਕਾਕਾ ਚੁਕੰਨਾ ਹੋ ਗਿਆ। ਬੱਤਖ ਨੂੰ ਸੁੱਟ ਕੇ ਉਹ ਖੜ੍ਹਾ ਹੋ ਗਿਆ ਤੇ ਬੂਹੇ ਨੇੜੇ ਜਾ ਕੇ ਉਹ ਖੜ੍ਹਾ ਹੋ ਕੇ ਦੇਖਣ ਲੱਗਾ। ਲੇਖਕ ਨੇ ਸੋਚਿਆ ਕਿ ਹੁਣ ਕਾਕਾ ਉਸ ਨੂੰ ਜਗਾਉਣ ਲਈ ਆਵੇਗਾ। ਉੱਥੇ ਹੀ ਖੜੋਤਾ ਰਿਹਾ। ਫਿਰ ਉਹ ਬਾਹਰ ਚਲਾ ਗਿਆ। ਲੇਖਕ ਮਲਕੜੇ ਜਿਹੇ ਉੱਠ ਕੇ ਬੂਹੇ ਓਹਲੇ ਆਣ ਖੜ੍ਹਾ ਹੋਇਆ। ਕੁਲਫ਼ੀ ਵਾਲਾ ਸਾਹਮਣੇ ਸ਼ਾਹ ਜੀ ਦੇ ਲੜਕੇ ਨੂੰ ਕੁਲਫ਼ੀ ਕੱਢ ਕੇ ਦੇਣ ਦੇ ਆਹਰ ਵਿੱਚ ਸੀ। ਇਹ ਮੁੰਡਾ ਗਲੀ ਦਾ ਬੁਲੀ ਸੀ ਤੇ ਆਪਣੇ ਤੋਂ ਛੋਟੇ ਮੁੰਡਿਆਂ ਨੂੰ ਸਦਾ ਕੁੱਟਿਆ ਕਰਦਾ ਸੀ। ਉਹ ਕੋਈ ਅੱਠ ਕੁ ਵਰ੍ਹਿਆਂ ਦਾ ਸੀ ਤੇ ਸਾਡੇ ਕਾਕੇ ਤਿੰਨ ਕੁ ਸਾਲ ਵੱਡਾ ਸੀ। ਕਾਕਾ ਸਿਪਾਹੀਆਂ ਵਾਂਗ ਲੱਤਾਂ ਚੌੜੀਆਂ ਕਰਕੇ ਲੱਕ ਪਿੱਛੇ ਹੱਥ ਜੋੜੀ ਖੜ੍ਹਾ ਸੀ। ਕੁਲਫ਼ੀ ਵਾਲਾ ਗਹੁ ਨਾਲ ਵੇਖ ਰਿਹਾ ਸੀ, ਪਰ ਉਹ ਕੁਲਫ਼ੀ ਵਾਲੇ ਭਾਈ ਕੋਲੋਂ ਕੁਲਫ਼ੀ ਨਹੀਂ ਸੀ ਮੰਗੀ। ਜਿਉਂ ਹੀ ਕੁਲਫ਼ੀ ਵਾਲੇ ਨੇ ਸ਼ਾਹਾਂ ਦੇ ਮੁੰਡੇ ਦੇ ਹੱਥ ਤੇ ਕੁਲਫ਼ੀ ਦੀ ਪਲੇਟ ਰੱਖੀ, ਕਾਕਾ ਧੁੱਸ ਦੇ ਕੇ ਉਸ ਨੂੰ ਪੈ ਗਿਆ। ਆਓ ਗਈ ਪਲੇਟ, ਆਓ ਗਈ ਕੁਲਫ਼ੀ, ਫਲੂਦਾ ਤੇ ਚਮਚਾ ਤੇ ਮੋਰੀ ਵਿੱਚ ਡਿੱਗਾ ਸ਼ਾਹ ਦਾ ਮੁੰਡਾ। ਆਹਰ ਕੰਮ ਧੁੱਸ ਦੇ ਕੇ ਜ਼ੋਰ ਨਾਲ ਮੋਰੀ ਨਾਲੀ। ਕੁਲਫ਼ੀ ਵੇਚਣ ਵਾਲਾ ਸਾਹਮਣੇ ਸ਼ਾਹ ਜੀ ਦੇ ਮੁੰਡੇ ਨੂੰ ਕੁਲਫ਼ੀ ਕੱਢ ਕੇ ਦੇਣ ਦੇ ਕੰਮ ਵਿੱਚ ਲੱਗਾ ਹੋਇਆ ਸੀ। ਸ਼ਾਹ ਜੀ ਦਾ ਇਹ ਮੁੰਡਾ ਗਲੀ ਦੀ ਬੁਲੀ ਸੀ, ਜੋ ਆਪਣੇ ਤੋਂ ਛੋਟੇ ਮੁੰਡੇ ਨੂੰ ਹਮੇਸ਼ਾ ਕੁੱਟਦਾ ਹੁੰਦਾ ਸੀ। ਕੋਈ ਅੱਠ ਕੁ ਸਾਲਾਂ ਦਾ ਸੀ। ਲੇਖਕ ਦੇ ਕਾਕੇ ਤੋਂ ਕਿੰਨਾ ਤੋਂ ਤਿੰਨ ਕੁ ਸਾਲ ਵੱਡਾ ਸੀ। ਕਾਕਾ ਸਿਪਾਹੀਆਂ ਤਰ੍ਹਾਂ ਲੱਤਾਂ ਚੌੜੀਆਂ ਕਰਕੇ ਲੱਕ ਪਿੱਛੇ ਹੱਥ ਜੋੜ ਕੇ ਖੜ੍ਹਾ ਸੀ। ਕੁਲਫ਼ੀ ਵਾਲਾ ਧਿਆਨ ਨਾਲ ਦੇਖ ਰਿਹਾ ਸੀ, ਪਰ ਕਾਕੇ ਨੇ ਕੁਲਫ਼ੀ ਵੇਚਣ ਵਾਲੇ ਭਾਈ ਤੋਂ ਕੁਲਫ਼ੀ ਨਹੀਂ ਸੀ ਮੰਗੀ। ਜਿਉਂ ਹੀ ਕੁਲਫ਼ੀ ਵੇਚਣ ਵਾਲੇ ਨੇ ਸ਼ਾਹਾਂ ਦੇ ਮੁੰਡੇ ਦੇ ਹੱਥ ਤੇ ਕੁਲਫ਼ੀ ਵਾਲੀ ਪਲੇਟ ਰੱਖੀ, ਕਾਕਾ ਧੁੱਸ ਦੇ ਕੇ ਉਸ ਨੂੰ ਪੈ ਗਿਆ। ਪਲੇਟ, ਕੁਲਫ਼ੀ, ਫਲੂਦਾ ਤੇ ਚਮਚਾ ਸਭ ਡਿੱਗ ਪਏ ਤੇ ਸ਼ਾਹਾਂ ਦਾ ਮੁੰਡਾ ਨਾਲੀ ਵਿੱਚ ਜਾ ਡਿੱਗਿਆ। ਕਿਸੇ ਜੇਤੂ ਵਾਂਗ ਕਾਕਾ ਉਸ ਦੇ ਵੱਲ ਵੇਖਦਾ ਰਿਹਾ। ਸ਼ਾਹ ਦਾ ਮੁੰਡਾ ਗੁੱਸਾ ਖਾ ਕੇ ਉੱਠਿਆ। ਕੁਲਫ਼ੀ ਦਾ ਨੁਕਸਾਨ ਤੇ ਆਪਣੀ ਹੇਠੀ ਉਸ ਨੂੰ ਜਿਵੇਂ ਨਵਾਂ ਜੋਸ਼ ਦੇ ਰਹੀ ਹੋਵੇ। ਜਿਉਂ ਹੀ ਉਹ ਉੱਠਿਆ, ਕਾਕੇ ਨੇ ਫੇਰ ਉਸ ਨੂੰ ਇੱਕ ਐਸੀ ਟੁੱਡ ਮਾਰੀ ਕਿ ਉਹ ਮੋਰੀ ਵਿੱਚ ਜਾ ਪਿਆ। ਚੀਕਾਂ ਮਾਰਨ ਲੱਗ ਪਿਆ। ਕੁਲਫ਼ੀ ਵਾਲਾ ਕਾਕੇ ਨੂੰ ਚਪੇੜ ਲੈ ਕੇ ਗਿਆ ਪਿਆ। ਮੈਂ ਨੱਸ ਕੇ ਕਾਕੇ ਨੂੰ ਚੁੱਕ ਲਿਆ। ਕੁਲਫ਼ੀ ਵਾਲੇ ਨੇ ਸ਼ਾਹਾਂ ਦੇ ਮੁੰਡੇ ਨੂੰ ਉਠਾ ਲਿਆ। ਸ਼ਾਹਣੀ, ਜੋ ਕਿਸੇ ਦਾ ਕੋਈ ਉਲਾਂਭਾ ਨਹੀਂ ਸੀ ਸੁਣਦੀ, ਅੱਜ ਸਾਡੇ ਉਲਾਂਭਾ ਦੇਣ ਲਈ ਆਈ। ਕਾਕੇ ਦਾ ਸਰੀਰ ਭਖ ਰਿਹਾ ਸੀ। ਨਿੰਮਰ ਨੇ ਕਿਹਾ, ਖਸਮਾਂ ਖਾਣਿਆਂ ਤੋਂ ਲੱਗੇ ਹੋਣੇ ਉਲਾਂਭੇ ਲਾਉਣ। ਮੈਂ ਮਾਰਨ ਲਈ ਚਪੇੜ ਉਗਾਰੀ। ਮੈਂ ਕਿਹਾ, ਕੁਝ ਵੰਡ ਸ਼ੁਦੈਣੇ, ਕਾਇਰ ਪਿਓ ਦੇ ਘਰ ਬਹਾਦਰ ਮੁੰਡਾ ਜੰਮਿਆ।
ਹੇਠੀ, ਬੇਇੱਜ਼ਤੀ, ਜੋਸ਼, ਜ਼ੋਰ, ਢੁੱਡ, ਸਿਰ ਨਾਲ ਮਾਰੀ ਟੱਕਰ, ਨੱਸ ਕੇ, ਭੱਜ ਕੇ, ਉਲਾਂਭਾ, ਸ਼ਿਕਾਇਤ, ਉਗਾਰੀ, ਉਲਾਰੀ, ਸ਼ਿਕਾਇਤ, ਡਰਪੋਕ। ਕਿਸੇ ਜੇਤੂ ਵਾਂਗ ਕਾਕਾ ਨਾਲੀ ਵਿੱਚ ਡਿੱਗੇ ਸ਼ਾਹਾਂ ਦੇ ਮੁੰਡੇ ਵੱਲ ਦੇਖਦਾ ਰਿਹਾ। ਸ਼ਾਹਾਂ ਦਾ ਮੁੰਡਾ ਗੁੱਸਾ ਖਾ ਕੇ ਉੱਠ ਖੜ੍ਹਾ ਹੋਇਆ। ਕੁਲਫ਼ੀ ਦਾ ਨੁਕਸਾਨ ਤੇ ਆਪਣੀ ਬੇਇੱਜ਼ਤੀ ਉਸ ਨੂੰ ਜਿਵੇਂ ਨਵਾਂ ਜੋਸ਼ ਦੇ ਰਹੀ ਸੀ। ਜਿਉਂ ਹੀ ਉਹ ਉੱਠਿਆ, ਕਾਕੇ ਨੇ ਉਸ ਨੂੰ ਮੁੜ ਇੱਕ ਅਜਿਹੀ ਢੁੱਡ ਮਾਰੀ ਕਿ ਉਹ ਮੁੜ ਮੋਰੀ ਵਿੱਚ ਆ ਪਿਆ। ਡਿੱਗਾ ਤੇ ਚੀਕਾਂ ਮਾਰਨ ਲੱਗਾ। ਕੁਲਫ਼ੀ ਵੇਚਣ ਵਾਲਾ ਕਾਕੇ ਨੂੰ ਚਪੇੜ ਲੈ ਕੇ ਪਿਆ, ਪਰ ਲੇਖ ਨੇ ਭੱਜ ਕੇ ਕਾਕੇ ਨੂੰ ਚੁੱਕ ਲਿਆ। ਕੁਲਫ਼ੀ ਵਾਲੇ ਨੇ ਸ਼ਾਹਾਂ ਦੇ ਮੁੰਡੇ ਨੂੰ ਉਠਾ ਲਿਆ। ਸ਼ਾਹਣੀ, ਜੋ ਕਦੇ ਕਿਸੇ ਦਾ ਉਲਾਂਭਾ ਨਹੀਂ ਸੀ ਹੁੰਦੀ, ਉਹ ਅੱਜ ਲੇਖ ਦੇ ਘਰ ਉਲਾਂਭਾ ਦੇਣ ਆਈ। ਕਾਕੇ ਦਾ ਸਰੀਰ ਭਖ ਰਿਹਾ। ਲੇਖ ਦੀ ਪਤਨੀ ਨੇ ਕਿਹਾ, "ਖਸਮਾਂ ਖਾਣਿਆ, ਤੂੰ ਲੱਗੇ ਹੁਣੇ ਉਲਾਂਭੇ ਲਿਆਉਣ।" ਉਸਨੇ ਕਾਕੇ ਨੂੰ ਮਾਰਨ ਲਈ ਚਪੇੜ ਚੁੱਕੀ ਤੇ ਲੇਖ ਨੇ ਆਪਣੀ ਪਤਨੀ ਨੂੰ ਆਖਿਆ, "ਕੁਝ ਵੰਡ, ਸ਼ੁਦੈਣੇ, ਕਾਇਰ ਪਿਓ ਦੇ ਘਰ ਬਹਾਦਰ ਮੁੰਡਾ ਜੰਮਿਆ।" ਲੇਖ ਆਪਣੇ ਆਪ ਨੂੰ ਇਸ ਲਈ ਕਾਇਰ ਸਮਝਦਾ ਸੀ ਕਿਉਂਕਿ ਨੌਕਰੀ ਚਲੇ ਜਾਣ ਦੇ ਡਰ ਤੋਂ ਆਪਣੇ ਮਾਲਕ ਨੂੰ ਤਨਖਾਹ ਵਧਾਉਣ ਲਈ ਨਹੀਂ ਸੀ ਕਹਿ ਰਿਹਾ, ਪਰ ਉਹ ਕਾਕੇ ਨੂੰ ਸ਼ਾਹਾਂ ਦੇ ਮੁੰਡੇ ਤੋਂ ਕੁਲਫ਼ੀ ਖੋਹਣ ਕਾਰਨ ਬਹਾਦਰ ਕਹਿੰਦਾ ਕਹਿੰਦਾ ਹੈ। ਤਾਂ ਪਿਆਰੇ ਵਿਦਿਆਰਥੀਓ, ਇਹ ਸੀ ਦਸਵੀਂ ਕਲਾਸ ਦੇ ਪੰਜਾਬੀ ਵੰਨਗੀ ਦੇ ਕਹਾਣੀ ਭਾਗ ਦਾ ਪਹਿਲਾ ਪਾਠ ਕੁਲਫ਼ੀ, ਉਸ ਦਾ ਤੀਸਰਾ ਪਾਠ ਸੀ। ਅਗਲੀ ਵੀਡੀਓ ਦੇ ਵਿੱਚ ਆਪਾਂ ਪ੍ਰਸ਼ਨ ਉੱਤਰ ਕਰਾਂਗੇ। ਧੰਨਵਾਦ।